A DHIMAN CHANNEL ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਆਰ ਕੇ ਕੰਗੜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋਵੋਗੇ ਮੇਰੇ ਪਿੱਛੇ ਕੂਲਰ ਹੈ। ਕੂਲਰ ਬਾਰੇ ਹੀ ਅੱਜ ਥੋੜ੍ਹੀ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ, ਜੋ ਕਿ ਸਮੇਂ-ਸਮੇਂ ਸਿਰ ਮਿਊਨਸੀਪਲ ਕਮੇਟੀ ਵੱਲੋਂ ਅਭਿਆਨ ਚਲਾਏ ਜਾਂਦੇ ਨੇ। ਇਹ ਕੂਲਰਾਂ ਦਾ ਹੀ ਅੱਜ ਮਸਲਾ ਹੈ ਜੀ, ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਸਾਰੀ ਗੱਲਬਾਤ ਕਰਾਂਗੇ ਜੀ ਕਮੇਟੀ ਦੇ ਜੋ ਵਰਕਰ ਨੇ, ਸੋ ਉਹਨਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਕੀ ਉਹ ਇਹ ਅਭਿਆਨ ਚਲਾ ਰਹੇ ਨੇ, ਕੀ ਚੈੱਕ ਕਰ ਰਹੇ ਨੇ, ਕਿੱਦਾਂ ਕਿੱਦਾਂ ਉਹ ਕੰਮ ਕਰ ਰਹੇ ਨੇ। ਲੋਕਾਂ ਦੇ ਵਿਊ ਵੀ ਲਵਾਂਗੇ, ਸੋ ਉਹਨਾਂ ਦੇ ਕੰਮ ਬਾਰੇ ਵੀ ਜਾਣਕਾਰੀ ਲਵਾਂਗੇ, ਸੋ ਕਿੱਦਾਂ ਚੱਲ ਰਿਹਾ ਉਹਨਾਂ ਦਾ ਅਭਿਆਨ। ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਗੇ ਦੀ ਅਪਡੇਟ। ਅੱਗੇ ਦੀ ਅਪਡੇਟ ਦੇਖਣ ਦੇ ਲਈ ਬਣੇ ਰਹੋ ਸਾਡੇ ਕਮੇਟੀ ਦੇ ਵਰਕਰ ਜੋ ਇਹ ਅਭਿਆਨ ਚਲਾਇਆ ਹੋਇਆ ਹੈ, ਸਫਾਈ ਅਭਿਆਨ ਇਹਨਾਂ ਨੇ, ਜੋ ਕਿ ਕੂਲਰ ਚੈੱਕ ਕਰ ਰਹੇ ਸਮੇਂ ਸਮੇਂ ਸਿਰ ਇਹ ਕਰਦੇ ਆ। ਸੋ ਉਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਜੀ?
ਸਾਨੂੰ ਤਾਂ ਸਾਰਾ ਕੰਮ ਪਸੰਦ ਹੈ ਭਾਈ।
ਜੀ, ਸੋ ਇਸ ਤਰ੍ਹਾਂ ਸਮੇਂ ਸਮੇਂ ਤੇ ਹੁਣ ਅ, ਮੱਛਰ ਦੀ ਸਮੱਸਿਆ ਬਹੁਤ ਜ਼ਿਆਦਾ ਪ- ਆ ਰਹੀ ਹੈ।
ਹਾਂਜੀ।
ਸੋ ਇਹ ਸਮੇਂ ਸਮੇਂ ਸਿਰ ਦਵਾਈ ਛਿੜਕਾਓ ਕਰਦੇ ਨੇ, ਮਦਦ ਕਰਦੇ ਨੇ।
ਹਾਂਜੀ।
ਸੋ ਅ, ਕਿੱਦਾਂ ਦਾ ਲੱਗਦਾ ਤੁਹਾਨੂੰ ਵੀ ਠੀਕ ਵਧੀਆ ਕੰਮ ਕਰਦੇ ਨੇ?
ਹਾਂ, ਠੀਕ ਕਰਦੇ ਆ ਜੀ। ਜਿਹੜਾ ਕੋਈ ਕੰਮ ਕਰਦਾ ਉਹਨੂੰ ਪਤਾ, ਅਸੀਂ ਤਾਂ ਘਰੋਂ ਬੈਠਿਆਂ ਨੇ ਬੋਲੀ ਜਾਣਾ।
ਹਾਂਜੀ।
ਜਿਹੜਾ ਕੋਈ ਡਿਊਟੀ ਕਰਦਾ ਉਹਨੂੰ ਪਤਾ। ਇੱਕ ਦਿਨ ਕਰਕੇ ਤਾਂ ਦੇਖੇ ਬੰਦਾ। ਕਹਿਣਾ ਬਹੁਤ ਆਸਾਨ ਹੈ, ਕਰਨਾ ਬਹੁਤ ਮੁਸ਼ਕਿਲ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਤੇ ਹੋਰ ਕਿਆ ਕਹਿਣਾ ਚਾਹੋਗੇ ਜੀ ਇਹਨਾਂ ਬਾਰੇ, ਜਿਹੜੇ ਇਹ ਵਿਚਾਰੇ ਡਿਊਟੀ ਕਰ ਰਹੇ ਨੇ, ਡਿਊਟੀ ਨਿਭਾ ਰਹੇ ਹੈ ਆਪਣੀ?
ਇਹ ਕਹਿੰਦੇ ਚੰਗਾ, ਇਹਨਾਂ ਦੀ ਹੋਰ ਤਰੱਕੀ ਹੋਵੇ, ਇਹ ਵਧੀਆ ਕੰਮ ਮਿਲੇ ਇਹਨਾਂ ਨੂੰ, ਇਹ ਪੱਕੇ ਹੋਣ, ਸਾਨੂੰ ਵੀ ਮਠਿਆਈ ਮਿਲੇ ਖਾਣੇ ਨੂੰ।
ਠੀਕ ਹੈ।
ਹੈਂ, ਠੀਕ ਹੈ ਨਾ?
ਨਾਲੇ ਮੈਂ ਦੀਵਾਲੀ ਦੀ ਵਧਾਈਆਂ ਵੀ, ਦੀਵਾਲੀ ਆ ਰਹੀ ਹੈ।
ਹਾਂ, ਨਾਲੇ ਬਹੁਤ ਹੈਪੀ ਦੀਵਾਲੀ।
ਠੀਕ ਹੈ ਜੀ।
ਠੀਕ ਹੈ ਬੇਟਾ, ਜਿਉਂਦੇ ਰਹੋ, ਰੱਬ ਤੁਹਾਡੀ ਜੋੜੀਆਂ ਬਣਾ ਕੇ ਰੱਖੇ, ਬੱਚੇ ਬਣੇ ਰਹੇ। ਸਾਨੂੰ ਤਾਂ ਤੁਹਾਡਾ ਹੀ ਫਾਇਦਾ ਭਾਈ, ਅਸੀਂ ਤੁਹਾਡੇ ਸਹਾਰੇ ਹੀ ਹਾਂ।
ਬਿਲਕੁਲ।
ਠੀਕ ਹੈ ਨਾ? ਤੁਸੀਂ ਸਾਡੇ ਬਜ਼ੁਰਗਾਂ ਦਾ ਮਾਣ ਕਰਦੇ।
ਠੀਕ ਹੈ ਜੀ, ਸ਼ੁਕਰੀਆ ਜੀ।
ਬਹੁਤ ਬਹੁਤ।
ਆਪਣਾ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਜੋ ਆਹ ਅਭਿਆਨ ਚੱਲ ਰਿਹਾ ਹੈ ਜੀ, ਉਹ ਕਮੇਟੀ ਦੇ ਵਰਕਰ ਜੋ ਆਪਣਾ ਇਹ ਕਰ ਰਹੇ ਨੇ, ਜੋ ਕ- ਕਾਰਜ ਕਰ ਰਹੇ ਨੇ, ਸੋ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਸਰ ਇੱਕ ਸਾਲ ਆਪਣਾ ਅਸੀਂ dengue ਮਲੇਰੀਆ ਦਾ ਸੀਜ਼ਨ ਜਦੋਂ ਚੱਲਦਾ ਹੈ ਤਾਂ ਆਪਣਾ ਸਾਡੇ ਸਿਵਲ ਸਰਜਨ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਆਪਣਾ ਸਰਵੇ ਕਰਦੇ ਹਾਂ।
ਹਾਂਜੀ। ਜੀ।
ਅਤੇ ਸਾਡੇ ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਸੁਲਿੰਦਰ ਕੌਰ, ਉਹ ਵੀ ਸਾਡੇ ਨਾਲ ਮਤਲਬ ਨਾਲ ਹੀ ਟੱਚ 'ਚ ਰਹਿੰਦੇ ਆ।
ਜੀ।
ਡੇਲੀ ਦੀ ਡੇਲੀ ਰਿਪੋਰਟ ਜਾਂਦੀ ਕਿ ਕਿੰਨੇ ਘਰਾਂ ਦਾ ਸਰਵੇ ਕੀਤਾ ਹੈ, ਕਿੰਨੇ ਘਰਾਂ 'ਚ ਲਾਰਵਾ ਮਿਲਿਆ ਹੈ।
ਜੀ।
ਤਾਂ ਉਹ ਰਿਪੋਰਟਿੰਗ ਹੁੰਦੀ ਹੈ, ਉਹਦੇ ਆਧਾਰ 'ਤੇ ਆਪਾਂ ਚਲਾਨ ਵੀ ਕੱਟਦੇ ਹੈਗੇ ਆ ਜਿੰਨੇ ਘਰ ਸਾਨੂੰ ਲਾਰਵਾ ਮਿਲਿਆ ਹੈਗਾ।
ਜੀ।
ਲੋਕਾਂ ਨੂੰ ਇਹੀ ਸਮਝਾਉਂਦੇ ਹਾਂ ਕਿ ਪਾਣੀ ਖੜ੍ਹਾ ਨਾ ਹੋਣਾ ਚਾਹੀਦਾ ਕਿਤੇ, ਸਾਫ਼ ਪਾਣੀ।
ਜੀ।
ਠੀਕ ਹੈ, ਆਪਣੇ ਕੂਲਰ ਨੂੰ ਹਰ ਹਫ਼ਤੇ ਜਿਵੇਂ ਫਰਾਈਡੇ ਡਰਾਈ ਡੇ ਮਨਾਉਂਦੇ ਹਾਂ, ਹਰੇਕ ਸ਼ੁੱਕਰਵਾਰ ਨੂੰ ਕੂਲਰ ਵਗੈਰਾ ਸਾਫ਼ ਰੱਖੋ, ਠੀਕ ਹੈ, ਕਿਤੇ ਪਾਣੀ ਨਾ ਖੜ੍ਹਾ ਹੋਵੇ, ਤਾਂ ਜੋ ਆਪਾਂ ਇਸ ਬਿਮਾਰੀ ਤੋਂ ਬਚਿਆ ਜਾ ਸਕੇ।
ਜੀ। ਜੀ। ਸੋ ਇੱਕ ਵਾਰ ਲੋਕਾਂ ਨੂੰ ਵੀਡੀਓ ਰਾਹੀਂ ਵੀ ਇੱਕ ਵਾਰ ਜਾਗਰੂਕ ਕਰ ਦਿਓ ਸੀ, ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜੀ।
ਬਸ ਇਹ ਜੀ ਕਿ ਆਪਣਾ ਪੂਰੀਆਂ ਬਾਹਾਂ ਦੇ ਕੱਪੜੇ ਪਾ ਕੇ ਰੱਖੋ, ਮੱਛਰ ਦਿਨ 'ਚ ਕੱਟਦਾ ਹੈਗਾ ਅਤੇ ਪਾਣੀ ਕਿਤੇ ਸਾਫ਼ ਪਾਣੀ ਖੜ੍ਹਾ ਨਾ ਹੋਵੇ। ਜਿਵੇਂ ਅੱਜ ਕੱਲ੍ਹ ਮੀਂਹ ਪਿੱਛੇ ਜਿਹੇ ਪੈ ਕੇ ਹਟਿਆ, ਤਾਂ ਕੋਈ ਵੀ ਛੋਟਾ ਜਿਹਾ ਵੀ ਡੱਬਾ ਹੋਵੇ, ਉਹ 'ਚ ਵੀ ਪਾਣੀ ਖੜ੍ਹ ਗਿਆ, ਛਾਵਾਂ 'ਚ ਹੋਏਗਾ ਤਾਂ ਮੱਛਰ ਹੋ ਜਾਏਗਾ ਜੀ ਉਹ 'ਚ।
ਜੀ।
ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਸਾਫ਼ ਸਫਾਈ ਦਾ ਧਿਆਨ ਰੱਖੋ। ਫਿਰ ਵੀ ਕਿਤੇ ਬੁਖਾਰ ਤੁਹਾਨੂੰ ਆ ਜਾਂਦਾ ਤਾਂ ਤੁਸੀਂ ਲੋਕਲ ਡਾਕਟਰ ਕੋਲ ਨਹੀਂ ਜਾਣਾ, ਨਾ ਆਪਣੇ ਕਿਸੇ ਮੈਡੀਕਲ ਸਟੋਰ ਤੋਂ ਦਵਾਈ ਲੈਣੀ ਹੈ। ਸਰਕਾਰੀ ਹਸਪਤਾਲ ਆਓ, ਉੱਥੇ ਸਾਰੇ ਟੈਸਟ ਫਰੀ ਨੇ, ਦਵਾਈਆਂ ਅਵੇਲੇਬਲ ਨੇ।
ਜੀ।
ਅਤੇ ਇਹੀ ਕਹਾਂਗਾ ਕਿ ਆਪਣਾ ਬਸ ਧਿਆਨ ਰੱਖੋ, ਬੁਖਾਰ ਆਉਂਦਾ ਤਾਂ ਸਰਕਾਰੀ ਹਸਪਤਾਲ ਹੀ ਆਉਣਾ।
ਜੀ। ਸੋ ਕਿੰਨੇ ਦਿਨ ਹੋ ਗਏ ਜੀ ਅਭਿਆਨ ਨੂੰ ਚੱਲਦੇ ਜੀ?
ਇਹ ਤਕਰੀਬਨ ਮਾਰਚ ਤੋਂ ਚੱਲ ਰਿਹਾ ਸਾਡਾ। ਮਾਰਚ ਤੋਂ ਅਸੀਂ ਮਤਲਬ ਵਾਰਡ ਟੂ ਵਾਰਡ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਜੀ।
ਬਹੁਤ ਫਰਕ ਹੈ ਪਹਿਲਾਂ ਨਾਲੋਂ, ਬਹੁਤ ਘੱਟ ਹੈਗੇ ਕਿ ਕਿਸੇ ਘਰ 'ਚ ਨਹੀਂ ਮਤਲਬ ਲਾਰਵਾ ਮਿਲੇਗਾ।
ਜੀ। ਜੀ।
ਅਦਰਵਾਈਜ਼ ਤਾਂ ਠੀਕ ਹੈ, ਲੋਕੀ ਅਵੇਅਰ ਹੋ ਗਏ ਆ।
ਜੀ।
ਇਸ ਵਾਰ ਸਾਡੇ ਹੁਣ ਤੱਕ ਕੁਰਾਲੀ ਦੇ ਛੇ ਕੇਸ ਆਏ ਨੇ ਡੇਂਗੂ ਦੇ।
ਜੀ।
ਨਹੀਂ, ਲਾਸਟ ਈਅਰ ਤਾਂ ਤਕਰੀਬਨ ਤਕਰੀਬਨ ਇਹਨਾਂ ਟਾਈਮ ਦੇ ਵਿੱਚ ਸੱਠ ਸੱਤਰ ਹੈ ਸੀ ਕੇਸ। ਬਹੁਤ ਜ਼ਿਆਦਾ ਫਰਕ ਹੈ।
ਜੀ। ਸੋ ਹੋਰ ਕੁਛ ਕਹਿਣਾ ਚਾਹੋਗੇ ਜੀ ਪਬਲਿਕ ਨੂੰ, ਕੁਛ ਦੱਸਣਾ ਚਾਹੋਗੇ ਜੀ ਕੋਈ ਅਵੇਅਰ ਕਰਨਾ ਚਾਹੋਗੇ?
ਬਸ ਜੀ ਇਹੀ ਪਹਿਲਾਂ ਦੱਸ ਕੇ ਹਟਿਆ ਕਿ ਸਾਫ਼ ਪਾਣੀ ਨਾ ਖੜ੍ਹਾ ਹੋਣ ਦਿਓ, ਠੀਕ ਹੈ। ਕਿਤੇ ਜ਼ਿਆਦਾ ਮਾਤਰਾ 'ਚ ਪਾਣੀ ਖੜ੍ਹਾ ਤਾਂ ਉਹ 'ਚ ਕਾਲਾ ਤੇਲ ਪਾ ਸਕਦੇ ਹਾਂ ਆਪਾਂ, ਠੀਕ ਹੈ।
ਜੀ।
ਫਿਰ ਵੀ ਅਸੀਂ ਇੱਥੇ ਆਪਣਾ ਕਮੇਟੀ ਵਾਲੇ ਬੰਦੇ ਵੀ ਸਾਡੇ ਨਾਲ ਜੁੜੇ ਹੋਏ ਨੇ ਅਤੇ ਸਵੇਰ ਸ਼ਾਮ ਫੋਗਿੰਗ ਵੀ ਹੁੰਦੀ ਹੈਗੀ ਹੈ।
ਜੀ।
ਕਿਸੇ ਨੂੰ ਫਿਰ ਵੀ ਕੋਈ ਪ੍ਰੋਬਲਮ ਹੈਗੀ ਤਾਂ ਸਾਡੇ ਨਾਲ ਆ ਕੇ ਮਿਲ ਵੀ ਸਕਦਾ, ਅਸੀਂ ਉਸ ਹਿਸਾਬ ਨਾਲ ਮਤਲਬ ਦਵਾਈ ਦਾ ਛਿੜਕਾਅ ਵੀ ਕਰਵਾ ਦਾਂਗੇ। ਅਤੇ ਬਸ ਇਹੀ ਹੈ ਕਿ ਆਪਣਾ ਧਿਆਨ ਰੱਖੋ ਨਾ, ਸਾਫ਼ ਪਾਣੀ ਖੜ੍ਹਾ ਨਾ ਹੋਣ ਦਿਓ, ਸਾਫ਼ ਪਾਣੀ 'ਚ ਹੀ ਮੱਛਰ ਦੀ ਪੈਦਾਵਾਰ ਹੁੰਦੀ ਹੈ। ਅਤੇ ਮੈਂ DHIMAN CHANNEL ਵਾਲਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇਹ ਵਾਰ ਵਾਰ ਆ ਕੇ ਸਾਨੂੰ ਕਵਰੇਜ ਕਰਦੇ ਹੈ, ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਵੀਰ ਜੀ, thank you ਜੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਜਸਪ੍ਰੀਤ ਸਿੰਘ ਹੈ ਜੀ।
ਅੱਛਾ, ਜਸਪ੍ਰੀਤ ਸਿੰਘ ਜੀ, ਜੋ ਇਹ ਜੋ ਕਮੇਟੀ ਵਰਕਰ ਜੋ ਉਹਨਾਂ ਨੇ ਅਭਿਆਨ ਚਲਾਇਆ ਹੋਇਆ ਹੈ, ਜੋ ਸਮੇਂ ਸਮੇਂ ਸਿਰ ਲੋਕਾਂ ਨੂੰ ਅਵੇਅਰ ਕਰਦੇ ਨੇ, ਸੋ ਤੁਹਾਨੂੰ ਕਿੱਦਾਂ ਦਾ ਲੱਗਦਾ ਇਹਨਾਂ ਦਾ ਕੰਮ ਜੀ?
ਠੀਕ ਠਾਕ ਹੈ ਜੀ, ਸਭ ਵਧੀਆ।
ਜਿੱਦਾਂ ਇਹ ਲੋਕਾਂ ਨੂੰ ਸਮੇਂ ਸਮੇਂ ਸਿਰ ਸਮਝਾਉਂਦੇ ਨੇ ਕਿ ਪਾਣੀ ਨਹੀਂ ਖੜ੍ਹਨ ਦੇਣਾ ਚਾਹੀਦਾ, ਮੱਛਰਾਂ ਦੀ ਦਿੱਕਤਬਾਜ਼ੀ ਹੁੰਦੀ ਹੈ, ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਹਾਂ ਵੀ ਸਹੀ ਕਰ ਰਹੇ ਨੇ ਕੰਮ?
ਹਾਂਜੀ, ਬਿਲਕੁਲ ਸਹੀ ਕਰ ਰਹੇ ਨੇ ਜੀ।
ਠੀਕ ਹੈ ਜੀ, ਸ਼ੁਕਰੀਆ ਜੀ, ਧੰਨਵਾਦ।
ਠੀਕ ਹੈ ਜੀ।
ਜੋ ਕੰਮ ਕਰ ਰਹੇ ਨੇ, ਕੂਲਰਾਂ ਨੂੰ ਚੈੱਕ ਕਰ ਰਹੇ ਨੇ, ਗਮਲਿਆਂ ਨੂੰ ਚੈੱਕ ਕਰ ਰਹੇ ਨੇ, ਸੋ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਜੀ?
ਕੰਮ ਤਾਂ ਬਹੁਤ ਵਧੀਆ ਇਹਨਾਂ ਦਾ। ਜਿਹੜੇ ਜਿਹੜੇ ਡੇਂਗੂ ਬਿਮਾਰੀ ਫੈਲੀ ਵੀ ਆ, ਇਹਦਾ ਬਹੁਤ ਵਧੀਆ ਕੰਮ ਕਰਦੇ ਆ, ਦਵਾਈ ਦਵੂਈ ਮਾਰਦੇ ਆ।
ਜੀ।
ਸਾਰੇ ਬੰਦੇ ਸੇਵਾ ਲੱਗੇ ਹੋਏ ਆ ਕਮੇਟੀ ਦੇ। ਸਭ ਇਹਨਾਂ ਦਾ ਬਹੁਤ ਸ਼ੁਕਰੀਆ, ਕੰਮ ਬਹੁਤ ਵਧੀਆ ਕਰਦੇ ਆ।
ਸਭ ਸੰਗਤ ਦਾ ਭਲਾ ਕਰਦੇ ਆ। ਆ ਹੀ ਜਾਂਦੇ ਆ ਦਸ ਪੰਦਰਾਂ ਦਿਨ ਲਾ ਕੇ ਹੁਣ ਗੇੜਾ ਗੂੜਾ ਮਾਰ ਦਿੰਦੇ ਆ, ਦਵਾਈ ਦਵੂਈ ਮਾਰ ਦਿੰਦੇ ਆ।
ਹੂੰ
ਜਿਹੜਾ ਜੋ ਵੀ ਹੈ ਆਪਣਾ ਕੂਲਰਾਂ ਉਹ ਮਾਰਦੇ ਆ।
ਸੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਇਹਨੇ ਜੋ ਕਾਰਜ ਕਰਦੇ ਨੇ, ਜੋ ਕੰਮ ਕਰਦੇ ਨੇ, ਕਿੱਦਾਂ ਦਾ ਲੱਗਦਾ ਤੁਹਾਨੂੰ?
ਸਭ ਦਾ
ਠੀਕ ਲੱਗਦਾ ਜੀ?
ਬਹੁਤ ਵਧੀਆ ਕੰਮ ਕਰਦੇ ਆ ਨਾ, ਬਹੁਤ ਬਹੁਤ ਧੰਨਵਾਦ।